ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜਾ ਆਪਾਂ ਤੁਹਾਨੂੰ ਦੱਸਾਂਗੇ, ਬਿਲਕੁਲ ਨਵਾਂ ਜਿਹਾ ਟੌਪਿਕ ਹੈ ਜੀ ਲਾਈਨਿੰਗ ਦਾ। ਆਪਾਂ ਨੂੰ ਦੇਖੋ, ਸੂਟ ਸਿਲਾਈ ਕਰਾਉਣ ਲਈ ਆਪਾਂ ਅੱਜ ਕੱਲ੍ਹ ਮੋਸਟਲੀ ਹਰ ਇੱਕ ਕੱਪੜੇ ਤੇ ਲਾਈਨਿੰਗ ਲਗਵਾਉਣੀ ਆ। ਇਹ ਆਪਾਂ ਤਿੰਨ ਤਰੀ ਤਰ੍ਹਾਂ ਦੀ ਪਗੜੀ ਵਾਲੀ ਲਾਈਨਿੰਗ ਹੈ, ਇਹ ਵੀ ਮੈਂ ਤੁਹਾਨੂੰ ਦੱਸੂ ਵੀ ਤਿੰਨ ਤਰ੍ਹਾਂ ਦੀ ਕਿਵੇਂ ਹੋਈ। ਅਤੇ ਆਪਾਂ ਦੇਖੋ ਟਾਫਟੇ ਦੀ ਵੀ ਲਾਈਨਿੰਗ ਲਗਵਾਉਂਦੇ ਹਾਂ, ਉਹਦੇ ਲਈ ਵੀ ਮੈਂ ਦੱਸੂ ਵੀ ਜੇਕਰ ਤੁਸੀਂ ਟਾਫਟਾ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਕਿਹੜੀ ਲਾਈਨਿੰਗ ਵਰਤਿਓ। ਅਤੇ ਨੋਰਮਲ ਮੈਂ ਤੁਹਾਨੂੰ ਦੱਸੂਗੀ ਵੀ ਕਿਹੜੀ ਲਾਈਨਿੰਗ ਸਾਰਿਆਂ 'ਚੋਂ ਵਧੀਆ ਬੈਸਟ ਹੈ ਜੀ। ਦੇਖੋ, ਇੱਕ ਤਾਂ ਇਹ ਉੱਪਰ ਵਾਲੀ ਹੋ ਗਈ, ਇਹ ਸਾਰਿਆਂ 'ਚੋਂ ਵੀ ਸਸਤੀ ਹੈ। ਤਿੰਨ ਜਿਹੜਾ ਉੱਪਰਲੀ ਲਾਈਨਿੰਗ ਹੈ, ਇਹ ਹੈਗੀ ਹੈ ਜੀ ਪੰਤਾਲੀ ਤੋਂ ਪੰਜਾਹ ਰੁਪਏ ਦੇ ਵਿੱਚ ਆਪਾਂ ਨੂੰ ਮਿਲ ਜੂਗੀ ਮਾਰਕੀਟ ਦੇ ਵਿੱਚੋਂ। ਇਹ ਜਿਹੜੀ ਲਾਈਨਿੰਗ ਹੈ, ਥੋੜ੍ਹੀ ਜਿਹੀ ਘਟੀਆ ਕੁਆਲਿਟੀ ਦੀ ਉਹ ਹੁੰਦੀ ਹੈ। ਮੰਨ ਲਓ ਕੋਈ ਆਪਣਾ ਨੋਰਮਲ ਜਿਹਾ ਸੂਟ ਹੈਗਾ ਵੀ ਆਪਾਂ ਨੂੰ ਐ ਹੁੰਦਾ ਵੀ ਚਲੋ ਕੋਈ ਗੱਲ ਨਹੀਂ ਇਹ 'ਤੇ, ਪਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਜੀ, ਜਦੋਂ ਆਪਾਂ ਹਜ਼ਾਰ ਰੁਪਏ ਤੱਕ ਦਾ ਸੂਟ ਅੱਜ ਕੱਲ੍ਹ ਨੋਰਮਲ ਲੈ ਲੈਂਦੇ ਹਾਂ, ਫਿਰ ਆਪਾਂ ਲਾਈਨਿੰਗ ਦੇ ਸਿਰਫ ਵੀਹ ਤੀਹ ਰੁਪਏ ਪਿੱਛੇ ਆਪਾਂ ਲਾਈਨਿੰਗ ਘਟੀਆ ਕੁਆਲਿਟੀ ਦੀ ਲਵਾ ਲੈਂਦੇ ਹਾਂ। ਇਹ ਦੇਖੋ, ਇਹ ਬਿਲਕੁਲ ਪਤਲੀ ਹੈ ਜੀ, ਇਹ ਜਾਲੀ ਜਿਹੀ ਵਾਂਗੂ ਹੀ ਹੁੰਦੀ ਹੈਗੀ। ਇੱਕ ਤਾਂ ਇਹਦੇ ਵਿੱਚ ਕਾਣ ਬਹੁਤ ਪੈਂਦਾ ਗਾ। ਇਹ ਲਾਈਨਿੰਗ ਆਪਾਂ ਨੂੰ ਪੰਤਾਲੀ ਤੋਂ ਪੰਜਾਹ ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚੋਂ ਮਿਲ ਜੂਗੀ। ਇਹਦਾ ਦੇਖੋ ਕਲਰ ਵੀ ਨਿਕਲਦਾ ਗਾ, ਇਹਦਾ ਕਲਰ ਜਾਂਦਾ ਹੀ ਜਾਂਦਾ ਜੀ, ਇਹ ਤਾਂ ਫੇਂਟ ਹੁੰਦੀ ਹੈ। ਅਤੇ ਦੂਸਰੇ ਨੰਬਰ 'ਤੇ ਇਹ ਵਾਲੀ ਆ ਗਈ ਜੀ, ਇਹ ਫੁੱਲ ਵੈਲ ਹੈ। ਇਹ ਆਪਾਂ ਨੂੰ ਸੱਠ ਤੋਂ ਪੈਂਹਠ ਰੁਪਏ ਦੇ ਵਿੱਚ, ਕਈ ਵਾਰੀ ਕੋਈ ਬਾਹਠ ਰੁਪਏ ਮੀਟਰ ਲਾ ਰਿਹਾ, ਕੋਈ ਸੱਠ ਵੀ ਲਾ ਦਿੰਦਾ ਹੋਲਸੇਲ 'ਚ, ਜਿਵੇਂ ਸਾਨੂੰ ਸੱਠ ਵੀ ਮਿਲ ਜਾਂਦੀ ਹੈ, ਕਈ ਵਾਰੀ ਪੈਂਹਠ ਵੀ ਦੇ ਦਿੰਦੇ ਨੇ, ਕੋਈ ਇਹ ਲੱਗਦੇ ਹੀ ਲਾ ਲੈਂਦੇ ਨੇ ਜੀ। ਇਹ ਦੇਖੋ, ਇਹ ਫੁੱਲ ਵੈਲ ਹੈ, ਇਹਦੀਆਂ ਆਪਾਂ ਪੱਗਾਂ ਵੀ ਬਣਾ ਸਕਦੇ ਹਾਂ। ਇਹ ਜਿਹੜੀ ਤੀਸਰੇ ਨੰਬਰ 'ਤੇ ਹੈ, ਇਹ ਫੁੱਲ ਵੈਲ ਹੈ ਜੀ ਜਿਹੜੀ, ਇਹ ਜ਼ਿਆਦਾਤਰ ਸੂਟਾਂ ਦੇ ਵਿੱਚ ਆਪਾਂ ਇਹੀ ਲਾਈਨਿੰਗ ਲਗਵਾਉਂਦੇ ਹਾਂ। ਮੈਂ ਤੁਹਾਨੂੰ ਕਹਿਣਾ ਵੀ ਚਾਹੁੰਦੀ ਹਾਂ ਵੀ ਤੁਸੀਂ ਜ਼ਿਆਦਾਤਰ ਫੁੱਲ ਵੈਲ ਹੀ ਲਵਾਓ। ਜਿਹੜਾ ਆਪਣਾ ਹੁੰਦਾ ਜਿਵੇਂ ਸ਼ਿਮਰ ਦੇ ਸੂਟ ਨੇ, ਟਿਸ਼ੂ ਦੇ ਸੂਟ ਨੇ, ਜੋਰਜੱਟ ਦੇ ਸੂਟ ਨੇ, ਵੀ ਥੋੜ੍ਹਾ ਜਿਹਾ ਜ਼ਿਆਦਾ ਵੀ ਪਤਲਾ ਕੱਪੜਾ ਹੁੰਦਾ, ਉਹਦੇ ਨੀਚੇ ਤੁਸੀਂ ਰੂਬੀਆ ਵੈਲ ਲਗਵਾਓ ਜੀ। ਇਹ ਫੁੱਲ ਵੈਲ ਥੋੜ੍ਹੀ ਜਿਹੀ ਪਤਲੀ ਹੈ, ਇਹ ਰੂਬੀਆ ਵੈਲ ਥੋੜ੍ਹੀ ਜਿਹੀ ਇਸ ਤੋਂ ਮੋਟੀ ਹੈਗੀ। ਜੇਕਰ ਤੁਸੀਂ ਜਿਵੇਂ ਟਾਫਟਾ ਲਵਾਉਂਦੇ ਆ, ਇਹ ਸਾਰਿਆਂ 'ਚੋਂ ਪਤਲਾ ਕੱਪੜਾ, ਹਲਕਾ ਕੱਪੜਾ ਇਹ ਹੈ ਜੀ। ਦੂਜੇ ਨੰਬਰ 'ਤੇ ਫੁੱਲ ਵੈਲ ਆ ਗਈ, ਤੀਜੇ ਨੰਬਰ 'ਤੇ ਸਾਰਿਆਂ 'ਚੋਂ ਐਂਡ ਵਾਲੀ ਇਹ ਰੂਬੀਆ ਵੈਲ ਹੈ। ਇਹਦਾ ਕੋਈ ਇਹਦੇ ਨਾਲ ਨਾ ਤਾਂ ਆਪਣਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਜੀ, ਪੰਜ ਮੀਟਰ ਲਾਈਨਿੰਗ ਲੈਂਦੇ ਹਾਂ, ਪੰਜਾਹ ਰੁਪਏ ਦਾ ਫਰਕ ਵੀ ਨਹੀਂ ਪੈਂਦਾ ਹੈਗਾ। ਇਹ ਦੇਖੋ, ਇਹਦੇ ਵਿੱਚ ਕਾਣ ਇੱਕ ਤਾਂ ਬਹੁਤ ਹੁੰਦਾ, ਨਾਲੇ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਵਾਸ਼ ਕਰੀ ਹੋਈ ਉਵੇਂ ਜੁਕਰੇ ਪਈ ਹੈ। ਇਹਨੂੰ ਐਂ ਲੱਗਦਾ ਜਿਵੇਂ ਆਪਾਂ ਅਕੜੇ, ਇਹਦੇ ਵਿੱਚ ਆਕੜ ਜਾਂ ਉਵੇਂ ਜੁਕਰੀ ਪਈ ਹੈਗੀ। ਇਹਨੂੰ ਬਿਲਕੁਲ ਜਿੰਨਾ ਮਰਜ਼ੀ ਆਪਾਂ ਵਾਸ਼ ਕਰੀ ਜਾਈਏ, ਇਹ ਸ਼ਲਿੰਕ ਵਾਸ਼ ਕਰਨ ਤੋਂ ਬਾਅਦ ਵੀ ਦੋ ਤਿੰਨ ਧੋਆਂ 'ਚ ਵੀ ਸ਼ਲਿੰਕ ਹੋਈ ਜਾਂਦੀ ਹੈ। ਇਹ ਜਿਹੜੀ ਫੁੱਲ ਵੈਲ ਹੈ, ਇਹ ਸੋਫਟ ਹੁੰਦੀ ਹੈ ਜੀ।
ਦੇਖੋ, ਇਹਦੇ ਇਹ ਵਧੀਆ ਕੁਆਲਿਟੀ ਦੀ ਹੈ। ਆਪਾਂ ਨੋਰਮਲ ਸੂਟਾਂ 'ਤੇ ਜ਼ਿਆਦਾਤਰ ਇਹੀ ਲਗਵਾਓ। ਇਹ ਮੈਂ ਤੁਹਾਨੂੰ ਸਭ ਤੋਂ ਵੱਧ ਤਾਂ ਇਹੀ ਸੁਜੈਸਟ ਕਰਦੀ ਹਾਂ। ਜਿਹੜੇ ਆਪਣੇ ਹੁੰਦੇ ਨੇ ਟਿਸ਼ੂ ਦੇ, ਸਿਮਰ ਦੇ, ਜੇ ਥੋੜ੍ਹੇ ਜਿਹੇ ਪਤਲੇ ਕੱਪੜੇ ਦੇ ਸੂਟ ਹੁੰਦੇ ਨੇ, ਜਿਵੇਂ ਜੋਰਜੱਟ ਹੋ ਗਿਆ, ਔਰਗੈਂਜਾ ਹੋ ਗਿਆ, ਆਪਾਂ ਉਹਨਾਂ ਨੀਚੇ ਟਾਫਟਾ ਲਗਵਾਉਂਦੇ ਹਾਂ। ਹੁਣ ਤੁਹਾਨੂੰ ਟਾਫਟਾ ਲੈਣ ਦੀ ਜ਼ਰੂਰਤ ਨਹੀਂ ਜੀ, ਇਹ ਰੂਬੀਆ ਵੈਲ ਲਗਵਾਓ ਤੁਸੀਂ। ਇਹ ਤੁਹਾਨੂੰ ਜਿਵੇਂ ਆਪਾਂ ਕੋਈ ਕੱਪੜੇ ਵਾਲੇ ਦੇ ਚਲੇ ਜਾਈਏ, ਉਹਦੇ ਨਹੀਂ ਮਿਲਦੀ। ਇਹ ਕੈਮਰਿਕ ਕਾਟਨ ਵਰਗਾ ਕੱਪੜਾ ਹੈਗਾ, ਇਹ ਤੁਹਾਨੂੰ ਮਿਲੂਗੀ ਜਿਵੇਂ ਪਗੜੀ ਸੈਂਟਰ ਸਪੈਸ਼ਲ ਬਣੇ ਹੁੰਦੇ ਨੇ, ਉਹਨਾਂ ਕੋਲੇ ਜ਼ਰੂਰ, ਸਾਰਿਆਂ ਕੋਲੇ ਵਧੀਆ ਪਗੜੀ ਸੈਂਟਰ ਵਾਲਿਆਂ ਕੋਲੇ ਹੈਗੀ ਹੈਗੀ। ਤੁਸੀਂ ਰੂਬੀਆ ਵੈਲ ਕਹਿ ਕੇ ਇਹਨੂੰ ਲੈ ਸਕਦੇ ਹੋ। ਇਹ ਤੁਹਾਨੂੰ ਸੱਤਰ ਤੋਂ ਪਝੱਤਰ ਰੁਪਏ ਮੀਟਰ ਦੇ ਹਿਸਾਬ ਨਾਲ ਮਿਲ ਜੂਗੀ। ਇਹ 'ਚ ਕਲਰ ਜਿਹੜਾ ਮਰਜ਼ੀ ਲੈ ਲਓ। ਇੱਕ ਤਾਂ ਇਹ ਪਤਲੀ ਨਹੀਂ ਹੈਗੀ ਜੀ ਜ਼ਿਆਦਾ। ਇਹ 'ਤੇ ਆਪਾਂ ਨੂੰ ਟਾ ਜਿਵੇਂ ਟਾਫਟਾ ਪਹਿਲਾਂ ਆਪਾਂ ਲੈਂਦੇ ਹਾਂ, ਫਿਰ ਡਾਈ ਕਰਾਉਂਦੇ ਹਾਂ, ਹੈ ਨਾ, ਉਹ ਆਪਾਂ ਨੂੰ ਜ਼ਿਆਦਾ ਖਰਚਾ ਪੈ ਜਾਂਦਾ। ਇਹ ਆਪਾਂ ਨੂੰ ਬਿਲਕੁਲ ਨੋਰਮਲ ਰੇਂਜ 'ਚ ਪਊਗੀ ਅਤੇ ਇਹਦੀ ਕੁਆਲਿਟੀ ਹੈ ਜਿਹੜੀ ਬਹੁਤ ਹੀ ਵਧੀਆ ਜੀ। ਹੁਣ ਅੱਜ ਕੱਲ੍ਹ ਅੱਧੇ ਲੋਕ ਫੁੱਲ ਵੈਲ ਛੱਡ ਕੇ ਰੂਬੀਆ ਵੈਲ ਦੀਆਂ ਪੱਗਾਂ ਦੁਬਾਰਾ ਬੰਨ੍ਹਣ ਲੱਗ ਗਏ। ਇਹ ਪਗੜੀ ਸੈਂਟਰ ਵਾਲਿਆਂ ਕੋਲ ਲਗਭਗ ਤੁਹਾਨੂੰ ਸਭ ਕਿਤੋਂ ਮਿਲ ਜੂਗੀ। ਹੁਣ ਤੁਹਾਨੂੰ ਟਾਫਟਾ ਲੈ ਕੇ ਡਾਈ ਕਰਾਉਣ ਦਾ ਕੋਈ ਜ਼ਰੂਰਤ ਨਹੀਂ ਹੈਗੀ ਜੀ, ਤੁਸੀਂ ਫ ਰੂਬੀਆ ਵੈਲ ਕਹਿ ਕੇ ਲੈ ਸਕਦੇ ਹੋ। ਇਹ ਦੇਖੋ, ਮੇਰਾ ਟਿਸ਼ੂ ਸਿਮਰ ਦਾ ਸੂਟ ਹੈ, ਮੈਂ ਇਹਦੇ ਨੀਚੇ ਰੂਬੀਆ ਵੈਲ ਹੀ ਲਾਈ ਹੋਈ ਹੈ। ਮੈਂ ਆਪਣੇ ਜਿੰਨੇ ਵੀ ਸਿਮਰ ਦੇ ਜਾਂ ਜੋਰਜੱਟ ਦੇ ਸੂਟ ਨੇ, ਉਹਨਾਂ ਨੀਚੇ ਇਹ ਰੂਬੀਆ ਵੈਲ ਹੀ ਲਗਾਉਂਦੀ ਹਾਂ। ਇਹ ਦੇਖੋ, ਕੋਈ ਇਹਦਾ ਪਤਲਾ ਨਹੀਂ ਹੈ ਹੋਇਆ ਵੀ, ਬਹੁਤ ਵਧੀਆ ਗਈ। ਇਹ ਦੇਖੋ, ਇਹ ਵੀ ਸੂਟ ਮੇਰਾ ਵਧੀਆ ਟਿਸ਼ੂ ਦਾ ਸੀਗਾ, ਇਹਦੇ ਨੀਚੇ ਵੀ ਮੈਂ ਦੇਖੋ ਇਹੀ ਲਗਵਾਈ ਹੈ। ਤੁਸੀਂ ਰੂਬੀਆ ਵੈਲ ਹੀ ਮੈਂ ਤੁਹਾਨੂੰ ਸੁਜੈਸਟ ਕਰੂੰਗੀ ਵੀ ਜੇਕਰ ਤੁਹਾਡਾ ਟਿਸ਼ੂ ਦਾ ਜਾਂ ਕਿਵੇਂ ਵੀ ਜੋਰਜੱਟ ਦਾ, ਔਰਗੈਂਜਾ ਦਾ ਸੂਟ ਹੈ, ਤਾਂ ਤੁਸੀਂ ਰੂਬੀਆ ਵੈਲ ਹੀ ਕਹਿ ਕੇ ਲਗਵਾਓ। ਤੁਹਾਨੂੰ ਟਾਫਟਾ ਖਰੀਦਣ ਦੀ ਜ਼ਰੂਰਤ ਨਹੀਂ ਹੈਗੀ। ਟਾਫਟੇ ਦੀ ਕੁਆਲਿਟੀ ਇੰਨੀ ਵਧੀਆ ਨਹੀਂ ਹੁੰਦੀ ਜੀ, ਕਿਉਂਕਿ ਫੁੱਲ ਪੂਰਾ ਪਿਓਰ ਟਾਫਟਾ ਆਪਾਂ ਨੂੰ ਕੋਈ ਨਹੀਂ ਦੇ ਰਿਹਾ। ਨੋਰਮਲ ਰੇਂਜ ਵਾਲਾ ਟਾਫਟਾ ਵਧੀਆ ਪਿਓਰ ਕਹਿ ਕੇ ਵੇਚ ਦਿੰਦੇ ਨੇ। ਅਤੇ ਇਹ ਜਿਹੜੀ ਹਲਕੀ ਲਾਈਨਿੰਗ ਹੈ ਜੀ, ਇਹ ਤੁਸੀਂ ਵੱਧ ਤੋਂ ਵੱਧ ਇਹ ਖਰੀਦਣ ਤੋਂ ਤਾਂ ਬਚੋ ਜਿੰਨਾ ਬਚਿਆ ਜਾਂਦਾ, ਕਿਉਂਕਿ ਆਪਾਂ ਸੂਟ 'ਤੇ ਜੇ ਹਜ਼ਾਰ ਰੁਪਇਆ ਲਾ ਰਹੇ ਆਂਗੇ ਤਾਂ ਆਪਾਂ ਲਾਈਨਿੰਗ ਪੰਜਾਹ ਰੁਪਇਆ ਪਿੱਛੇ ਕਿਉਂ ਘਟੀਆ ਲਾਈਏ। ਧੰਨਵਾਦ ਜੀ।